ਦੋਸਤੋ, ਕੀ ਹਾਲ ਆ? ਠੀਕ ਠਾਕ ਹੋ? ਰੱਬ ਦੀ ਕਿਰਪਾ ਨਾਲ ਠੀਕ ਹੀ ਹੋਵੋਗੇ। ਤੇ ਅੱਜ ਕਾਫੀ ਟਾਈਮ ਬਾਅਦ ਲੋਕੀ ਕਹਿ ਰਹੇ, ਮਿਸ ਕਰ ਰਹੇ, ਕਹਿੰਦੇ ਆਪਣੇ ਬਲੌਗ ਨਹੀਂ ਬਣਾ ਰਹੇ। ਅੱਜ ਹਾਂ, ਬਹੁਤ ਡਿਮਾਂਡ ਆਈ ਹੈ ਪਿੰਡਾਂ ਦੀ ਵੀ ਬਲੌਗ ਨਹੀਂ ਬਣਿਆ, ਤੇ ਅੱਜ ਬਲੌਗ ਬਣਾਉਣ ਲੱਗੇ ਆਪਾਂ।
ਬਹੁਤ ਡਿਮਾਂਡ ਆਈ ਆ ਵੀ
ਅੱਜ ਸੀਗਾ ਆਪਣਾ ਗੁਰਦੁਆਰਾ ਦੂਖ ਨਿਵਾਰਨ ਸਰੀ BC ਨਗਰ ਕੀਰਤਨ ਸੀਗਾ ਤੇ ਅੱਜ ਉੱਥੇ ਪਹੁੰਚੇ ਆਪਾਂ। ਤੇ ਅੱਜ ਤੁਹਾਨੂੰ ਦਿਖਾਉਂਦੇ ਇੱਥੋਂ ਦਾ ਮਾਹੌਲ। ਤੇ ਮੀਂਹ ਵੀ ਪੈ ਰਿਹਾ, ਪਰ ਸੰਗਤਾਂ ਫਿਰ ਵੀ ਉਤਸ਼ਾਹ ਦੇ ਨਾਲ ਪੂਰੇ ਨਾਲ ਪਹੁੰਚ ਰਹੀਆਂ। ਲੱਗੀਆਂ ਇੱਥੇ।
ਆਹ ਕੀ ਚੀਜ਼ ਹੈ?
ਹੈਂ, ਇਹ ਆਮ ਪਾਪੜ ਲੱਗਦਾ ਮੈਨੂੰ, ਆਮ ਪਾਪੜ ਆ। ਪੜਾਣਾ ਤੂੰ ਕੀ ਕਰ ਆਮ ਪਾਪੜ ਖਾ ਕੇ? ਹੈਂ ਪੜਾਣੇ?
ਇਹ ਜ਼ਰੂਰੀ ਆ ਪੜਾਣਾ ਕਹਿੰਦਾ।
ਪੜਾਣਾ ਤੂੰ ਹਟਦਾ ਨਹੀਂ ਫਿਰ।
ਕਿਵੇਂ ਆ ਪੜਾਣਾ?
ਦੇਖੋ ਸੰਗਤਾਂ ਦਾ ਪੂਰਾ ਹਜੂਮ ਜਿਹੜਾ ਵੀ ਮੀਂਹ ਪੈ ਰਿਹਾ, ਫਿਰ ਵੀ ਸੰਗਤਾਂ ਹਮ ਹਮਾ ਕੇ ਪਹੁੰਚ ਰਹੀਆਂ, ਨਗਰ ਕੀਰਤਨ ਸ਼ਾਮਲ ਹੋ ਰਹੀਆਂ। ਤੇ ਮੀਂਹ ਕਰਕੇ ਥੋੜ੍ਹਾ ਜਿਹਾ ਅੱਜ ਆਪਾਂ ਨੂੰ ਲੱਗ ਰਿਹਾ ਵੀ ਸੰਗਤਾਂ ਘੱਟ ਆ, ਪਰ ਫਿਰ ਵੀ ਮੀਂਹ ਦੇ ਵਿੱਚ ਫਿਰ ਵੀ ਸੰਗਤਾਂ ਪਹੁੰਚ ਵੀ ਰਹੇ ਆ। ਤੇ ਹਾਂ ਪੰਮਾ ਜੀ, ਫਿਰ ਤੁਸੀਂ ਦੱਸੋ ਕਿਵੇਂ ਲੱਗ ਰਿਹਾ ਤੁਹਾਨੂੰ?
ਤੁਹਾਡਾ ਜੀ ਬਹੁਤ ਵਧੀਆ।
ਤੁਹਾਡਾ ਵੀ ਸਰੀ ਦਾ ਕਹਿੰਦੇ ਪਹਿਲਾ ਨਗਰ ਕੀਰਤਨ ਹੀ ਹੈ ਨਾ?
ਹਾਂਜੀ, ਨਹੀਂ ਨਹੀਂ, ਤੀਜਾ ਜੀ।
ਦੂਜਾ ਤੀਜਾ ਨਗਰ ਕੀਰਤਨ ਐਸਪੋਰਟ ਵੀ ਆਏ ਆ? ਹਾਂ ਸੱਚ, ਤੁਸੀਂ ਮੇਰੇ ਮਗਰ ਜਾਏ ਆ ਐਸਪੋਰਟ ਵੀ। ਤੇ ਪੜਾਣੇ ਕਿਵੇਂ ਆ ਫਿਰ?
ਪੰਜਾਬ 'ਚ ਤੇ ਆਇਆ
ਸੈੱਟ ਇਹ ਆ ਕਹਿੰਦੇ ਪੜਾਣਾ
ਇਹ ਯਾਰ ਆ ਸਾਡਾ
ਯਾਰ ਆ ਸਾਡਾ। ਆਇਓ ਤੁਹਾਨੂੰ ਹੋਰ ਵੀ ਦਿਖਾਉਂਦੇ ਫਿਰ ਨਾਲ ਨਾਲ। ਫਿਰ ਜਿਹੜੇ ਗੁਰੂ ਘਰਾਂ ਦੇ ਲੰਗਰ ਲੱਗੇ ਆ ਵੀ ਸਾਰਿਆਂ ਨਾਲੋਂ ਪਹਿਲਾਂ ਕੰਮ ਤਾਂ ਜਿਹੜਾ ਮੇਨ ਇਹੀ ਆ ਵੀ ਆਪਣੇ ਜਿੱਥੇ ਮਰਜ਼ੀ ਪੰਜਾਬੀ ਬੈਠੇ ਆ, ਪਰ ਲੰਗਰ ਨਹੀਂ ਛੱਡੇ ਇਹਨਾਂ ਨੇ, ਆਪਦੀ ਜਿਹੜੀ ਮਰਿਆਦਾ ਨਹੀਂ ਛੱਡੀ। ਲੰਗਰ ਤਾਂ ਹਰੇਕ ਥਾਂ ਲਾਉਂਦੇ ਹੀ ਆ ਪੰਜਾਬੀ। ਅੱਜ ਤੁਹਾਨੂੰ ਦਿਖਾਉਂਦੇ ਲੰਗਰ ਫਿਰ ਸੰਗਤਾਂ ਵੀ ਪੂਰੀ ਲੰਗਰ ਛਕ ਰਹੀਆਂ ਵੀ ਮੀਂਹ ਪੈ ਰਿਹਾ ਤੇ ਪਕੌੜਿਆਂ ਦੇ ਬ੍ਰੈਡ ਤੇ ਟਿੱਕੀ ਸਾਰਾ ਕੁਝ ਚੱਲ ਰਿਹਾ। ਹਾਂ, ਇਹ ਵੀ ਸੰਗਤਾਂ ਪੂਰੇ ਉਤਸ਼ਾਹ ਨਾਲ ਛਕ ਰਹੀਆਂ। ਇੱਥੇ ਵੀ ਸੰਗਤਾਂ ਪੂਰੇ ਉਤਸ਼ਾਹ ਨਾਲ ਛਕ ਰਹੇ ਆ। ਸੰਗਤਾਂ ਲੰਗਰ ਲੱਗੇ ਹੋਏ ਆ, ਬਾਬੇ ਸੇਵਾ ਕਰ ਰਹੇ ਆ। ਲਓ ਜੀ, ਸੰਗਤਾਂ ਵੇਖੋ ਪੂਰੇ ਉਤਸ਼ਾਹ ਨਾਲ ਪਹੁੰਚ ਰਹੀਆਂ ਸੰਗਤਾਂ।
ਆਓ ਜੀ, ਸਾਈਡ ਜੀ ਤੇ ਖੜ ਜਾਓ।
ਇਧਰ ਨਗਰ ਕੀਰਤਨ ਆ ਰਿਹਾ ਨਾ ਇਧਰੋਂ, ਉਹ ਤਾਂ ਗੱਤਕਾ ਹੀ ਉਹ ਚੱਲ ਰਹੇ ਆ।
ਮੈਂ ਕਹੂੰਗਾ ਸੁੱਖਾ ਹੀ ਤੁਹਾਡੇ ਨਾਲ ਹੀ ਆ ਦੁਨੀਆਦਾਰੀ ਤੁਹਾਡੇ ਨਾਲ।
ਹਾਂ, ਗੱਤਕਾ ਚੱਲ ਰਿਹਾ ਨਾਲ ਨਾਲ।
ਗੱਤਕਾ ਅਖਾੜਾ, ਖਾਲਸਾ ਸਕੂਲ ਗੱਤਕਾ ਅਖਾੜਾ। ਨਿੱਕੇ ਸਿੱਕੇ ਸਿੰਘ ਗੱਤਕੇ ਦਾ ਪ੍ਰਦਰਸ਼ਨ ਕਰ ਰਹੇ ਆ। ਇਧਰ ਨਗਰ ਕੀਰਤਨ ਆ ਰਿਹਾ ਅੱਗੇ ਤੋਂ। ਕੋਈ ਗੱਲਬਾਤ ਯਾਰ।
ਪੜਾਣਾ ਕਹਿੰਦਾ ਹੋ ਗਿਆ ਹੀ ਕੰਮ।
ਹਾਂ। ਘਟ ਗਿਆ ਮੀਂਹ ਹਨਾ ਭਾਵੇਂ।
ਮੈਂ ਸਿੱਖਿਆ।
ਹਾਂ ਹਾਂ।
ਮੈਂ ਕਈ ਤਾਂ ਇੰਡੀਆ 'ਚ ਜਿਹੜੇ ਲੀਖਲ ਜਿਹੇ ਹੁੰਦੇ ਸੀ, ਇਹਨਾਂ ਨੂੰ ਬੜੀ ਸੁਰਤ ਆਈ ਹੈ।
ਹੈਂ?
ਇੰਡੀਆ 'ਚ ਜਿਹੜੇ ਲੀਖਲ ਜਿਹੇ ਹੁੰਦੇ ਸੀ, ਇਹਨਾਂ ਨੂੰ ਬੜੀ ਸੁਰਤ ਆਈ ਹੈ।
ਆਹੋ।
ਕੋਈ ਤੇਲ ਤੂਲ ਚੁੱਕ ਕੇ ਲਾਉਣ ਲੱਗ ਗਏ।
ਇਹ ਤਾਂ ਹੈ, ਗੱਲ ਤੇਰੀ ਸਹੀ ਹੈ।
ਲੈਂਦੇ ਚਾਰ ਆਪਦੇ।
ਆਹ ਚੰਗਾ ਸਜਾਇਆ ਬਈ। ਸਟਾਲ ਵੇਖ ਲਾਈ।
ਹਾਜ਼ਰੀ ਲੱਗੂਗੀ।
ਹਾਜ਼ਰੀ ਲਵਾਓ ਤੁਸੀਂ ਜ਼ਰੂਰ। ਬਾਈਆਂ ਸਟਾਲ ਬਹੁਤ ਵਧੀਆ ਲਵਾਈ ਆ।
ਜ਼ਰੂਰੀ ਆ।
ਤੇ ਉਹ ਵੀ ਪਕੌੜੇ ਚੱਲ ਰਹੇ ਨੇ ਸੰਗਤਾਂ। ਬਹੁਤ ਵਧੀਆ ਪ੍ਰਬੰਧ ਕੀਤਾ ਬਾਈਆਂ ਨੇ। ਤੇ ਪੰਜਾਬੀ ਜਿੱਥੇ ਵੀ ਜਾਂਦੇ ਲੰਗਰ ਲਾਉਂਦੇ ਹੀ ਲਾਉਂਦੇ ਆ ਕਹਿੰਦੇ। ਦੇਖਿਓ। ਹਾਂਜੀ, ਇੱਧਰ ਪਾਲਕੀ ਸਾਹਿਬ ਆ ਰਹੀ ਹੈ। ਮੈਸੀ ਟੈਫੀ ਹੈ ਵੇਲੋ।
ਮੈਨੂੰ ਜੋਗ ਤੋਈ ਨਾਨਕ ਨਾਮ ਮਿਲੈ, ਨਾਮ ਮਿਲੈ, ਨਾਮ ਮਿਲੈ ਤਾਂ
ਨਗਰ ਕੀਰਤਨ ਆ ਰਿਹਾ।
ਨਾਮ ਮਿਲੈ।
ਦੇਖੋ ਸਾਰੇ ਪੰਜਾਬੀ ਹੀ ਫਿਰਦੇ ਆ। ਗੋਰਾ ਤੁਹਾਨੂੰ ਬਹੁਤ ਘੱਟ ਦਿਖੂਗਾ, ਪੰਜਾਬੀ ਆਪਣੇ ਸਾਰੇ। ਪਾਲਕੀ ਸਾਹਿਬ ਆ ਰਹੀ ਹੈ। ਸੰਗਤਾਂ ਮੂਹਰੇ ਮੂਹਰੇ ਸੇਵਾ ਕਰ ਰਹੀਆਂ ਝਾੜੂ ਦੀ। ਲਾਈਵ ਚੱਲ ਰਿਹਾ।
ਦੇਖੋ, ਇੱਥੇ ਵੀ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਭਾਵਨਾ ਨੂੰ। ਮੀਂਹ ਪੈ ਰਿਹਾ ਠੰਡ ਦੇ ਵਿੱਚ, ਨੰਗੇ ਪੈਰੀ ਪਾਲਕੀ ਸਾਹਿਬ ਦੇ ਮੂਹਰੇ ਮੂਹਰੇ ਸੇਵਾ ਕਰ ਰਹੀਆਂ ਸੰਗਤਾਂ। ਸੰਗਤਾਂ ਪੂਰੇ ਉਤਸ਼ਾਹ ਨਾਲ ਸੇਵਾ ਕਰ ਰਹੀਆਂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤਾਂ ਜੀਵਾਂ ਨਾਨਕ ਨਾਮ ਮਿਲੈ। ਪਾਲਕੀ ਸਾਹਿਬ ਆ ਗਈ, ਨਾਲ ਨਾਲ ਸੰਗਤ ਚੱਲ ਰਹੀ ਹੈ ਪਾਲਕੀ ਸਾਹਿਬ ਦੇ। ਬਹੁਤ ਹੀ ਸ਼ਰਧਾ ਭਾਵਨਾ ਸੰਗਤਾਂ ਦੇ ਵਿੱਚ। ਹੈਗਾ। ਨਾਨਕ ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ ਤਾਂ। ਵਾਹਿਗੁਰੂ, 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 ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪ੍ਰੋਮਿਸ ਕਰਕੇ ਜਾਣਾ ਹੈ। ਗੁਰੂ ਨਾਨਕ ਦੇਵ ਜੀ ਦੇ ਨਾਲ ਪ੍ਰੋਮਿਸ ਕਰਨੀ ਹੈ। ਜਦੋਂ ਅਸੀਂ ਨਗਰ ਕੀਰਤਨ ਤੋਂ ਬਾਅਦ ਪਰਤ ਕੇ ਘਰੇ ਜਾਵਾਂਗੇ ਤਾਂ ਅਸੀਂ ਆਪਣੇ ਆਪ ਨਾਲ ਵਾਅਦਾ ਕਰਕੇ ਜਾਵਾਂਗੇ ਕਿ ਤਰਸ ਪਿਆ ਮੈਂ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਵਾਹਿਗੁਰੂ, ਵਾਹਿਗੁਰੂ।
ਅਸੀਂ ਜਿਵੇਂ ਹੁਣ ਕੋਮਲ ਹਿਰਦਿਆਂ ਦੇ ਨਾਲ ਗੁਰਬਾਣੀ ਪੜ੍ਹ ਰਹੇ ਹਾਂ, ਇਸੇ ਅਸੀਂ ਸਾਰਾ ਸਮਾਂ ਘਰੇ ਰਹਿੰਦੇ ਕਾਰੋ ਵਿਹਾਰਾਂ ਵਿੱਚ ਵਿਚਰਦੇ ਹਾਂ।
ਮੰਮਾ ਜੀ, ਪ੍ਰਸ਼ਾਦ ਮਿਲ ਗਿਆ? ਪ੍ਰਸ਼ਾਦ ਮਿਲ ਗਿਆ ਤੈਨੂੰ ਵੀ? ਪੜਾਣਾ ਤੂੰ ਭਰੀ ਫਿਰਦਾ ਬੁੱਕ।
ਹਿਰਦੇ ਨਾਲ ਬਾਣੀ ਨੂੰ ਪੜ੍ਹਨਾ ਹੈ, ਤਾਂ ਕਿ ਜਿਹੜੇ ਗੁਰਬਾਣੀ ਦੇ ਭਾਵ ਅਰਥ ਨੇ ਉਹ ਸਾਡੇ ਅੰਦਰ ਵਸ ਜਾਣ। ਅਸੀਂ ਗੁਰਬਾਣੀ ਤੋਂ ਬਗੈਰ ਕਿਸੇ ਹੋਰ ਨੂੰ ਮੱਥਾ ਨਹੀਂ ਟੇਕਣਾ। ਆਓ ਰਲ ਮਿਲ ਕੇ ਹਾਜ਼ਰੀ ਲਵਾਈਏ ਤੇ ਬੇਨਤੀਆਂ ਕਰੀਏ।
ਵਾਹਿਗੁਰੂ, ਵਾਹਿਗੁਰੂ। ਦੇਖੋ ਜੀ, ਇੰਡੀਆ ਵਾਲਾ ਕੰਮ ਹੀ ਆ।
ਆਪਣੇ ਪੰਜਾਬੀ ਸ਼ਰਧਾ ਭਾਵਨਾ ਵੇਖੋ ਪੰਜਾਬੀਆਂ ਦੀ ਆਪਣੇ।
ਮੇਰਾ ਇਸ ਤਰ੍ਹਾਂ ਸੁਭਾਅ ਬਣਾ ਦਿਓ ਕਿ ਮੈਂ ਗੁਰਬਾਣੀ ਤੋਂ ਬਗੈਰ ਰਹਿ ਨਾ ਸਕਾਂ।
ਲੰਗਰ ਵੀ ਲਾਏ ਪੂਰੇ ਤੇ ਪਾਲਕੀ ਸਾਹਿਬ ਦੇ ਨਾਲ ਨਾਲ ਵੀ ਪੂਰੀ ਸ਼ਰਧਾ ਭਾਵਨਾ ਦੇ ਨਾਲ ਮੇਰਾ ਸੰਗਤਾਂ ਮਗਰ ਮਗਰ ਤੁਰ ਰਹੀਆਂ ਪਾਲਕੀ ਸਾਹਿਬ ਦੇ ਨਾਲ। ਵੇਖੋ ਕਿੰਨੀ ਸ਼ਰਧਾ ਭਾਵਨਾ ਸੰਗਤਾਂ ਦੇ ਵਿੱਚ।
ਮੈਂ ਸਤਿਗੁਰ ਸੇਤੀ ਪਿਰਹੜੀ, ਮੈਂ ਸਤਿਗੁਰ ਸੇਤੀ ਪਿਰਹੜੀ।
ਮਾਈਆਂ ਬੀਬੀਆਂ ਦੇ ਸ਼ਰਧਾ ਭਾਵਨਾ ਪਾਲਕੀ ਸਾਹਿਬ ਨਾਲ ਨਾਲ ਜਾ ਰਹੀਆਂ।
ਮੈਂ ਗੁਰਬਾਣੀ ਆਧਾਰ ਹੈ, ਮੈਂ ਗੁਰਬਾਣੀ ਆਧਾਰ ਹੈ। ਗੁਰਬਾਣੀ ਆਧਾਰ ਹੈ, ਮੈਂ ਗੁਰਬਾਣੀ ਆਧਾਰ ਹੈ।
ਪੰਮੇ ਚੱਲੀਏ ਨਾਲ ਨਾਲ, ਚਲੋ ਨਾਲ ਚੱਲਦੇ ਹਾਂ।
ਖੁੱਲੇ ਤੁਰ ਜਾਵਾਂਗੇ ਮਗਰ।
ਲੰਗਰ ਲੱਗੇ ਵੇ ਇੱਥੇ, ਸਮੋਸਿਆਂ ਲੰਗਰ ਲੱਗਾ ਬਈ। ਛਕਣਾ ਤੂੰ ਕਿਸੇ ਨੇ? ਗਰਮਾ ਗਰਮ ਜਲੇਬੀ ਚੱਲ ਰਹੀ ਹੈ। ਕਿਉਂ ਤਲੀ ਆਉਂਦਾ ਬਾਈ ਜਲੇਬੀਆਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੀ ਹੋ ਗਿਆ?
ਮੋਟਾ
<laughs> ਫਿਰ ਗੁਰੂ ਘਰ ਨੂੰ ਜਾ ਰਹੀ ਇਹ ਸੜਕ ਤੇ ਇੱਧਰ ਦੀ ਨਗਰ ਕੀਰਤਨ ਆਉਣਾ ਤੇ ਸੰਗਤਾਂ ਇੱਧਰ ਵੀ ਸਟਾਲਾਂ ਤੇ ਪੂਰੀਆਂ ਹੀ ਆ। ਮੀਂਹ ਪੈ ਰਿਹਾ ਤੇ ਪਕੌੜਿਆਂ ਤੇ ਫਿਰ ਜਿਹੜੀ ਇਹ ਭੀੜ ਨਹੀਂ ਜਾਣੀ ਇੱਥੋਂ ਕਹਿੰਦੇ ਇਹ।
ਆਮਲਾ ਤੇ ਭੀੜ ਨਹੀਂ ਘਟੇ।
ਇੱਧਰ ਬਾਈ ਭੂਰੀ ਹੁਣੀ ਫਿਰਦੇ ਆ।
ਇੱਧਰ ਨਹੀਂ ਆਪਾਂ ਹਾਈ ਲਵਾਈ ਸਕੇ ਯਾਰ, ਹਾਈ ਨਹੀਂ ਲਵਾਈ ਇੱਥੇ।
ਹੈਂ, ਹਾਰੀ ਲਵਾਓ ਜ਼ਰੂਰ। ਫਰਾਈਆਂ ਇੱਥੇ ਤੀ ਜਾਣਾ। ਪੰਮੇ ਛੱਡ ਦਿਓ ਤੁਸੀਂ ਵੀ ਲੰਗਰ ਕੋਈ। ਮਾਮਾ ਤੁਸੀਂ ਵੀ ਕੋਈ ਲੰਗਰ ਨਹੀਂ ਛੱਡਦੇ, ਇੱਕ ਅੱਧਾ ਲੰਗਰ ਛੱਡ ਦਿਓ ਪੰਮੇ ਤੁਸੀਂ। ਪੰਮਾ ਵੀ ਛੱਡਦਾ ਨਹੀਂ ਘਰੋਂ, ਸੌਖ ਕੇ ਆਇਆ, ਕਹਿੰਦਾ ਲੰਗਰ ਛਕ ਕੇ ਆਉਂਦਾ ਅੱਜ। ਇਹ ਸੜਕ ਗੁਰੂ ਘਰ ਨੂੰ ਜਾ ਰਹੀ ਹੈ। ਪੰਮੇ ਇੱਥੇ ਕੋਈ ਚੰਗਾ ਲੰਗਰ ਲੱਗਦਾ ਮੈਨੂੰ, ਵੇਖਿਆ ਕੱਢਿਆ ਕਿਹੜਾ ਇੱਧਰ ਲੈਣ ਅਪ ਬਹੁਤ ਵੱਡੀ ਇੱਧਰ ਚੱਲ ਰਹੀ ਹੈ।
ਤੂੰ ਕਹਿੰਦਾ ਹੈ ਨਹੀਂ ਰਾਸ਼ ਦੱਸ ਮਾਂ ਕਿਰਪਾ ਨਾਲ ਮਹਾਰਾਜ ਦੀ ਸੰਗਤ ਵੱਲੋਂ ਵੇਖ।
ਰਸ਼ ਤਾਂ ਆਵੇ ਘਟ ਗਿਆ। ਨਹੀਂ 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 ਹੈ, ਆਹ ਲਾਈਨ ਵਾਹਵਾ ਲੰਮੀ ਆ, ਮੈਨੂੰ ਲੱਗਦਾ ਲੰਗਰ ਕੋਈ ਤਕੜਾ ਲੱਗਾ ਲੱਗਦਾ।
ਤੂੰ ਕਹਿੰਦਾ ਮੀਂਹ ਪੈਂਦਾ ਹੋਣਾ ਨਹੀਂ ਲੱਗ ਜਾਂਦੇ ਆ, ਮੈਂ ਵੇਖ ਕੇ ਨਾ ਲੱਗ ਜਾਂਦੇ ਉਹ
ਤੂੰ ਹਟੀ ਨਾ ਪੰਮੇ, ਤੂੰ ਜਨੇਲ ਵਾਲਾ ਕੰਮ ਛੱਡੀ ਨਾ।
ਉਹ ਜਾ ਭਰਾਵਾ ਸੁੱਖਿਆ, ਮੈਂ ਤਾਂ ਜਾਣਾ ਸੀ, ਮੈਂ ਤੇਰੇ ਨਾਲ ਚੱਲਿਆ ਸੀ ਚੌਲ ਪਕਾਉਣਾ, ਮੈਂ ਜਾਣਾ ਹੀ ਨਹੀਂ ਹੁਣ ਬਾਹਰ।
ਨਹੀਂ ਮੇਰੇ ਮਾਰ ਚੱਲੇ ਤੂੰ।
ਹੋਰ ਆਪੇ ਮੈਨੂੰ ਪਿੱਛੇ ਪਾਸੇ ਕਹਿ ਦਿੰਦਾ ਭੱਜ ਗਿਆ, ਦੇਖੋ ਹੀ ਕਿਹੜੀ ਲਾਈਨ ਲੰਮੀ ਆ।
ਆਹੋ
ਹੁਣ ਨੂੰ ਸੁੱਖਾ ਯਕੀਨ ਕਰ ਫਿਰ।
ਕਿਉਂ ਸੰਗਤਾਂ ਪੂਰੇ ਉਤਸ਼ਾਹ ਨਾਲ ਲੰਗਰ ਛਕਾ ਰਹੀਆਂ। ਲੈ ਬਾਬਾ ਜੀ ਪ੍ਰਸ਼ਾਦ ਦਿਓ ਕਰਾਂ। ਫਿਰ ਤੁਹਾਨੂੰ ਨਵੀਂ ਚੀਜ਼ ਦਿਖਾ ਰਹੇ ਹਾਂ, ਗੁਰਮੁਖੀ ਫਰੇਮਸ ਵੀ ਆਰਟਸ ਦਾ ਕੰਮ ਆ ਵੀਰੇ ਦਾ।
ਅਸਲ ਦੇ ਵਿੱਚ ਆ ਤਾਤੀ ਵਾਹ ਵਾਲੀ ਚਾਹੀਦੀ ਮੰਗਦਾ ਮੈਂ। ਆਹ ਕਿੰਨੇ ਦੀ 112 ਦਾ ਹੋ ਜਾਊ।
ਨਹੀਂ ਨਹੀਂ ਨਹੀਂ, ਦੂਸਰੀ ਹੈ ਗਲਾਸ। 25 ਕਿਹਾ ਤੁਸੀਂ?
ਆ ਗਿਆ ਗੁਰੂ ਘਰ। ਇੱਥੇ ਨਗਰ ਕੀਰਤਨ ਇੱਥੋਂ ਸ਼ੁਰੂ ਹੋਇਆ ਸੀਗਾ, ਆਰੰਭ ਹੋਇਆ ਸੀ ਮਤਲਬ, ਤੇ ਇੱਥੇ ਹੀ ਸਮਾਪਤੀ ਆ।
ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ।
ਤੇ ਨਗਰ ਕੀਰਤਨ ਕਰਕੇ ਵੀਰੇ ਸਿਕਿਉਰਿਟੀ ਦਾ ਕੰਮ ਕਰ ਰਹੇ ਆ, ਕਿਉਂਕਿ ਟ੍ਰੈਫਿਕ ਚੱਲ ਰਿਹਾ ਤੇ ਇੱਥੋਂ ਸੰਗਤ ਲੰਘਾਉਣੀ ਵੀ ਜ਼ਰੂਰੀ ਆ। 68 ਤੇ 152 ਤੇ ਹੈ ਗੁਰੂ ਘਰ। ਬਹੁਤ ਹੈਲਪ ਕਰ ਰਿਹਾ ਇਹ ਵੈਸੇ ਵੀ। ਇੱਕ ਚੀਜ਼ ਹੋਰ, ਜਦੋਂ ਉਹ ਬੰਦਾ ਚੱਲ ਪਿਆ ਨਾ, ਜਦੋਂ ਲਾਈਟ ਉਹਨਾਂ ਦੀ ਸਾਹਮਣੇ ਵਾਲੀ ਹੋਈ ਇੱਧਰ ਵਾਲਿਆਂ ਦੀ, ਉਦੋਂ ਆਹ ਬੰਦਿਆਂ ਨੂੰ ਆਪ ਨੂੰ ਥਾਂ ਮਿਲਣੀ ਨਿਕਲਣ ਨੂੰ। ਆਏ ਨਹੀਂ ਆਪ ਨੂੰ ਇੰਡੀਆ ਜੋ ਮਰਜ਼ੀ ਭੱਜ ਤਰੋ। ਜਾਣਾ ਵੀ ਇਹਦੇ ਵਿੱਚ ਦੀ ਹੁੰਦਾ ਇੰਨੇ ਥਾਂ ਵਿੱਚ ਦੀ। ਇੱਥੇ ਗੁਰੂ ਘਰ ਨਹੀਂ, ਤੁਸੀਂ ਐਂ ਕਿਉਂ ਲੰਘ ਜਾਂਦੇ? ਤੁਸੀਂ ਪੰਜਾਬੀ ਕਾ ਬੰਦੇ ਹਟਦੇ ਨਾ ਹੁੰਦੇ ਫਿਰ। ਤੁਸੀਂ ਆਦਤ ਨਹੀਂ ਛੱਡਦੇ ਆਵਦੇ। ਪਰ ਮੈਂ ਕਈਆਂ ਤਾਂ ਪੱਤੇ ਮਰਾਉਂਦੇ ਹਨਾ,
ਜਿਹੜੇ ਗਲੇ ਪਏ ਆ,
ਜਿਹੜੇ ਆ ਗਲੇ ਪਏ ਪੱਤੇ ਡਿੱਗੇ ਨਾ ਸੁੱਕ ਗਏ, ਤੇ ਕਈਆਂ ਤੇ ਇਹੀ ਮਰਾਉਂਦੇ ਆ।
ਕਈ ਬਹੁਤ ਰੋਂਦੇ ਪੱਤੇ ਵੇਖ ਕੇ।
ਹਾਂ, ਪੱਤੇ ਵੇਖ ਕੇ ਹੀ ਰੋਈ ਜਾਂਦੇ ਵੀ ਅਸੀਂ ਨਹੀਂ ਵੇਖੇ, ਤੇ ਕਈ ਇੱਥੇ ਜਿਹੜੇ ਵੇਖੇ ਜਿਨ੍ਹਾਂ ਨੇ ਉਹ ਇੱਥੇ ਰੋਈ ਜਾਂਦੇ ਆ।
ਕਹਿੰਦੇ ਇਹਨਾਂ ਨੇ ਮਰਾਇਆ।
ਹਾਂ, ਉਹ ਕਹਿੰਦੇ ਇਹਨਾਂ ਨੇ ਮਰਾਇਆ। ਵਾਹਿਗੁਰੂ। ਗੁਰਦੁਆਰਾ ਦੂਖ ਨਿਵਾਰਨ ਸਰੀ BC।
ਇਹ ਗੱਲ ਨੂੰ ਸਹਿਜ ਨਾਲ ਸਮਝਦੀਆਂ ਨੇ ਕਿ ਜਦੋਂ ਬੱਚਾ ਪੈਦਾ ਹੁੰਦਾ ਹੈ, ਤੁਹਾਡਾ ਮਨੋਵਿਗਿਆਨ, ਡਾਕਟਰੀ ਵਿਗਿਆਨ ਕਹਿੰਦਾ ਕਿ ਬਹੁਤ ਸਟ੍ਰੈਸ ਵਿੱਚ ਹੁੰਦਾ ਹੈ। ਬੱਚਾ ਜਦੋਂ ਜਨਮ ਲੈਂਦਾ ਨਾ,
ਸਟਾਲਾਂ ਲੱਗੀਆਂ ਇੱਥੇ ਵੀ।
ਉਹ ਬਹੁਤ ਸਟ੍ਰੈਸ ਵਿੱਚ ਹੁੰਦਾ ਹੈ ਤੇ ਉਹਦਾ ਰੋਣਾ ਜ਼ਰੂਰੀ ਹੈ।
ਹੁਣ ਕਿੱਧਰ ਜਾਣਾ ਆਪਾਂ?
ਜੇ ਨਾ ਰੋਵੇ ਤੇ ਸਿਆਣੀਆਂ ਜਿਹੜੀਆਂ ਆਪਦੇ ਸਾਂਭ ਸੰਭਾਲ ਕਰਨ ਵਾਲੀਆਂ
ਅੱਛਾ। ਚਲੋ।
ਕੰਮ ਕਰਨ ਲਈ ਜਾ ਕੇ ਰਵਾਨਾ।
ਹੁਣ ਆਪਾਂ ਗੁਰੂ ਘਰ ਪਹੁੰਚ ਗਏ ਹਾਂ।
ਲੇਕਿਨ ਦਾਈ ਦੌਲਤ ਜੇ ਤੁਸੀਂ ਪੜ੍ਹਨਾ ਇਤਿਹਾਸ, ਅਸੀਂ ਤਾਂ ਹੁਣ ਸ਼ਬਦ ਪੜ੍ਹਨਾ ਛੱਡ ਦਿੱਤਾ ਹੈ। ਹੁਣ ਸਾਨੂੰ ਸਕਰੀਨ ਮਿਲ ਗਈ। ਹੁਣ ਕੱਲੀ ਆਹ ਜਿਹੜੀ ਸਕਰੀਨ ਹੈ ਸਾਡੀ ਮੋਬਾਈਲ ਦੀ, ਇਹਨੇ ਸਾਡੇ ਰਿਸ਼ਤਿਆਂ ਨੂੰ ਬਿਲਕੁਲ ਖਤਮ ਕਰ ਦਿੱਤਾ।
ਇੱਕ ਕਮਰੇ ਵਿੱਚ
ਵਾਹਿਗੁਰੂ।
ਛੋਟੇ ਬੱਚਿਆਂ ਨਾਲ ਬਾਪ ਬੈਠਾ ਹੈ। ਥੋੜੀ ਗੱਲ ਨਹੀਂ ਰੱਖਦਾ। ਇਹ ਕੈਨੇਡਾ ਦੇ ਵਿੱਚ ਸਭ ਤੋਂ ਵੱਡੀ ਮਾਰ ਹੈ ਸੁਖਤਾ, ਜਿਹਨੂੰ ਸੁੱਖਾ ਕਹਿੰਦੇ ਨੇ।
ਸੰਗਤਾਂ ਦਾ ਪੂਰਾ ਉਤਸ਼ਾਹ ਹੀ ਆ ਜਿੱਥੇ ਕਿਤੇ ਮਰਜ਼ੀ ਵੇਖੋ ਸਟਾਲਾਂ ਦੇ। ਹੈ ਪੰਮੇ, ਸਟਾਲਾਂ ਦਾ ਪੂਰਾ ਜ਼ੋਰ ਹੀ ਆ, ਖਾਸ ਕਰਕੇ ਜਿਹੜੇ ਪਕੌੜਿਆਂ ਦੇ ਲੰਗਰ ਆ, ਉਹਨਾਂ ਦੇ ਸਟਾਲਾਂ ਦਾ ਤੇ ਪੂਰਾ ਜ਼ੋਰ ਆ। ਮੀਂਹ ਪੈ ਰਿਹਾ ਤੇ ਨਾਲ ਪਕੌੜੇ ਤੇ ਨਾਲ ਚਾਹ ਚੱਲ ਰਹੀ। ਫਿਰ ਇਹ ਤਾਂ ਆਪਣੇ ਪੰਜਾਬੀਆਂ ਨੂੰ ਬਖਸ਼ਿਸ਼ ਹੀ ਆ, ਇਹ ਚਾਹ ਪਕੌੜੇ ਤਾਂ ਛਕਣੇ ਛਕਣੇ ਆ। ਅੱਜ ਤਾਂ ਖਾਸ ਕਰਕੇ ਠੰਡ ਕਰਕੇ ਤਾਂ ਫਿਰ ਉਦੋਂ ਵੀ ਸੰਗਤਾਂ ਦੇ ਉਤਸ਼ਾਹ ਜ਼ਿਆਦੇ ਆ। ਮਾਈਆਂ ਕਰ ਰਹੀਆਂ ਸੇਵਾ ਪਕੌੜਿਆਂ ਦੀ। ਹਾਂਜੀ।